Hello, Desi Cooking ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਬਣਾਵਾਂਗੇ ਆਪਾਂ ਸਮੋਸੇ। ਆਪਾਂ ਇਹ ਇੱਕ ਕੌਲੀ ਲਈ ਹੈ ਮੈਦੇ ਦੀ ਜੀ, ਇਹ ਜਮੈਣ ਲਈ ਹੈ ਜੀ। ਇਹਨਾਂ ਦਾ ਆਪਾਂ ਡੋ ਤਿਆਰ ਕਰ ਲਾਂਗੇ। ਇਹ ਆਪਾਂ ਜਮੈਣ ਪਾ ਲਾਂਗੇ ਥੋੜੀ ਜਿਹੀ। ਜਮੈਣ ਤੁਸੀਂ ਸਮੋਸਿਆਂ 'ਚ ਜ਼ਰੂਰ ਐਡ ਕਰਿਓ। ਥੋੜਾ ਜਿਹਾ ਆਪਾਂ ਇਹਦੇ 'ਚ ਨਮਕ ਐਡ ਕਰਾਂਗੇ ਜੀ। ਨਮਕ ਤੁਸੀਂ ਆਪਦੇ ਹਿਸਾਬ ਨਾਲ ਪਾ ਲਿਓ ਜੀ। ਥੋੜਾ ਜਿਹਾ ਆਪਾਂ ਡਾਲਡਾ ਘਿਓ ਐਡ ਕਰਾਂਗੇ ਇਹ 'ਚ, ਦੋ ਕੁ ਚਮਚੇ ਐਡ ਕਰਾਂਗੇ ਜੀ। ਇਹਨੂੰ ਚੰਗੀ ਤਰ੍ਹਾਂ ਮਸਲ ਲਾਂਗੇ ਇਸ ਤਰ੍ਹਾਂ, ਤਾਂ ਕਿ ਸਾਰੇ ਮੈਦੇ ਨੂੰ ਘਿਓ ਲੱਗ ਜੇ। ਘਿਓ ਨੂੰ ਇਸ ਤਰ੍ਹਾਂ ਮਿਕਸ ਕਰ ਲਾਂਗੇ ਮੈਦੇ 'ਚ। ਆਪਣੇ ਆਟੇ ਦੀ ਇਸ ਤਰ੍ਹਾਂ ਮੁੱਠੀ ਬਣਨੀ ਚਾਹੀਦੀ ਹੈ ਜੀ, ਫਿਰ ਆਪਣਾ ਆਟਾ ਪਰਫੈਕਟ ਹੈ ਜੀ। ਹੁਣ ਆਪਾਂ ਇਹਦਾ ਇੱਕ ਡੋ ਤਿਆਰ ਕਰ ਲਾਂਗੇ, ਥੋੜਾ ਥੋੜਾ ਪਾਣੀ ਪਾ ਕੇ। ਨਾ ਤੁਸੀਂ ਆਟਾ ਇਹ ਜ਼ਿਆਦਾ ਸਖਤ ਗੁੰਨਣਾ, ਨਾਰਮਲ ਜਿਹਾ ਗੁੰਨਣਾ ਜੀ, ਨਾ ਹੀ ਜ਼ਿਆਦਾ ਢਿੱਲਾ ਕਰਨਾ ਆਟਾ। ਇਸ ਤਰ੍ਹਾਂ ਆਪਾਂ ਮੁੱਕੀ ਦੇ ਕੇ ਇੱਕ ਡੋ ਤਿਆਰ ਕਰ ਲਾਂਗੇ ਜੀ। ਆਪਾਂ ਹੱਥਾਂ 'ਤੇ ਥੋੜਾ ਜਿਹਾ ਘਿਓ ਲਾ ਕੇ ਇਸ ਤਰ੍ਹਾਂ ਲਾ ਕੇ ਰੱਖ ਦਾਂਗੇ ਜੀ, ਤਾਂ ਕਿ ਇਹ ਸੁੱਕੇ ਨਾ। ਹੁਣ ਆਪਾਂ ਅੱਧੇ ਘੰਟੇ ਵਾਸਤੇ ਰੈਸਟ ਤੇ ਰੱਖ ਦਾਂਗੇ ਜੀ ਇਹਨੂੰ। ਇਹ ਆਪਾਂ ਚਾਰ ਪੰਜ ਆਲੂ ਲੈ ਲਏ ਜੀ, ਇਹ ਚੰਗੀ ਤਰ੍ਹਾਂ ਆਪਾਂ ਉਬਾਲ ਲਏ ਜੀ। ਹੁਣ ਆਪਾਂ ਇਹਨਾਂ ਨੂੰ ਬਰੀਕ ਬਰੀਕ ਕੱਟ ਲਾਂਗੇ, ਤੁਸੀਂ ਮੈਸ਼ ਵੀ ਕਰ ਸਕਦੇ ਹੋ। ਇਸ ਤਰ੍ਹਾਂ ਕੱਟ ਲਾਂਗੇ ਆਪਾਂ ਬਿਲਕੁਲ ਬਰੀਕ ਬਰੀਕ। ਸਾਰੇ ਆਲੂ ਆਪਾਂ ਇਸ ਤਰ੍ਹਾਂ ਹੀ ਕੱਟ ਲਾਂਗੇ ਜੀ। ਇਹ ਆਪਾਂ ਆਲੂ ਕੱਟ ਲਏ ਬਰੀਕ ਬਰੀਕ ਜੀ। ਇੱਧਰ ਤਿੰਨ ਆਪਾਂ ਹਰੀਆਂ ਮਿਰਚਾਂ ਕੱਟ ਲਈਆਂ ਬਰੀਕ। ਇੱਧਰ ਆਪਾਂ ਥੋੜਾ ਜਿਹਾ ਘਿਓ ਪਾ ਲਾਂਗੇ ਜੀ, ਇਹਨੂੰ ਗਰਮ ਕਰ ਲਾਂਗੇ। ਇਹ ਆਪਾਂ ਸਾਬਤ ਧਨੀਆ ਪਾਵਾਂਗੇ ਥੋੜਾ ਜਿਹਾ, ਇਹ ਆਪਾਂ ਜੀਰਾ ਪਾਵਾਂਗੇ ਜੀ। ਹੁਣ ਆਪਾਂ ਇਸ ਨੂੰ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ ਧਨੀਆ ਤੇ ਜੀਰੇ ਨੂੰ। ਆਪਣਾ ਧਨੀਆ ਧਨੀਆ ਤੇ ਜੀਰਾ ਭੁੱਜ ਗਿਆ ਜੀ। ਹੁਣ ਆਪਾਂ ਇਹਦੇ 'ਚ ਹਰੀ ਮਿਰਚ ਭੁੰਨਾਂਗੇ ਥੋੜੀ ਜਿਹੀ, ਦੋ ਮਿੰਟ ਵਾਸਤੇ।
ਆਪਣੀਆਂ ਹਰੀਆਂ ਮਿਰਚਾਂ ਭੁੱਜ ਗਈਆਂ ਜੀ। ਹੁਣ ਆਪਾਂ ਇਹਦੇ 'ਚ ਆਲੂ ਪਾ ਲਾਂਗੇ ਜੀ ਕੱਟੇ ਹੋਏ। ਹੁਣ ਆਪਾਂ ਸਵਾਦ ਅਨੁਸਾਰ ਨਮਕ ਐਡ ਕਰਾਂਗੇ ਜੀ। ਨਮਕ ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਹੋ। ਅੱਧਾ ਚਮਚਾ ਨਮਕ ਪਾਇਆ ਜੀ। ਥੋੜ੍ਹੀ ਜਿਹੀ ਪਾਈ ਆਪਾਂ ਲਾਲ ਮਿਰਚ। ਇਹ ਪਾਇਆ ਜੀ ਗਰਮ ਮਸਾਲਾ। ਇਹ ਪਾਇਆ ਥੋੜ੍ਹਾ ਜਿਹਾ ਆਪਾਂ ਧਨੀਆ ਪਾਊਡਰ। ਹਲਦੀ ਆਪਾਂ ਬਿਲਕੁਲ ਥੋੜ੍ਹੀ ਜਿਹੀ ਐਡ ਕਰਾਂਗੇ ਜੀ। ਹੁਣ ਆਪਾਂ ਇਹ ਲੂਣ ਮਿਰਚ ਇਹਦੇ 'ਚ ਮਿਕਸ ਕਰ ਲਾਂਗੇ ਜੀ ਚੰਗੀ ਤਰ੍ਹਾਂ। ਇਹ ਆਪਾਂ ਆਲੂ ਥੋੜ੍ਹਾ ਜਿਹਾ ਮੈਸ਼ ਕਰ ਲਏ ਜੀ ਇਸ ਤਰ੍ਹਾਂ। ਆਪਣੀ ਸਟਫਿੰਗ ਬਣ ਕੇ ਤਿਆਰ ਹੈ ਜੀ। ਹੁਣ ਆਪਾਂ ਇਹਨਾਂ ਨੂੰ ਠੰਡਾ ਕਰ ਲਾਂਗੇ ਜੀ। ਜਮਾਂ ਠੰਡੀ ਕਰਕੇ ਭਰਨੀ ਹੈ ਜੀ ਇਹ। ਇਹ ਆਪਾਂ ਡੋ ਨੂੰ ਚੰਗੀ ਤਰ੍ਹਾਂ ਮੁੱਕੀ ਦੇ ਕੇ ਵਧੀਆ ਸੌਫਟ ਕਰ ਲਾਂਗੇ ਜੀ ਇਹਨੂੰ ਇਸ ਤਰ੍ਹਾਂ। ਹੁਣ ਆਪਾਂ ਇਹਦੇ ਪੇੜੇ ਕਰ ਲਾਂਗੇ ਛੋਟੇ ਛੋਟੇ। ਇਸ ਤਰ੍ਹਾਂ ਸਾਰੇ ਪੇੜੇ ਤਿਆਰ ਕਰ ਲਾਂਗੇ ਜੀ ਆਪਾਂ ਸ਼ੀਟਾਂ ਵਾਸਤੇ। ਆਪਾਂ ਪੇੜੇ ਨੂੰ ਇਸ ਤਰ੍ਹਾਂ ਬਿਲਕੁਲ ਫਲੈਟ ਕਰ ਲਾਂਗੇ ਜੀ। ਫਿਰ ਇਹਨੂੰ ਵੇਲ ਲਾਂਗੇ। ਇਹਦੇ 'ਚ ਕੋਈ ਮੈਦਾ ਆਟਾ ਨਹੀਂ ਲਾਉਣਾ, ਤੁਸੀਂ ਇਸ ਤਰ੍ਹਾਂ ਹੀ ਵੇਲਣਾ ਜੀ। ਬਹੁਤ ਸੌਖੇ ਤਰੀਕੇ ਨਾਲ ਵੇਲਿਆ ਜਾਂਦਾ ਹੈ। ਨਾ ਇਹ ਜ਼ਿਆਦਾ ਮੋਟੀ ਵੇਲਣੀ ਹੈ ਰੋਟੀ, ਨਾ ਜ਼ਿਆਦਾ ਪਤਲੀ। ਜਿਸ ਤਰ੍ਹਾਂ ਆਪਾਂ ਰੋਟੀ ਵੇਲਦੇ ਹਾਂ ਉਸ ਤਰ੍ਹਾਂ ਦੀ ਵੇਲਣੀ ਹੈ ਜੀ। ਇਸ ਤਰ੍ਹਾਂ ਆਪਾਂ ਕੱਟ ਲਾਂਗੇ ਵਿਚਾਲੋਂ ਜੀ। ਦੋ ਸ਼ੀਟਾਂ ਤਿਆਰ ਕਰ ਲਾਂਗੇ ਇੱਕ ਰੋਟੀ ਤੋਂ। ਇਸ ਤਰ੍ਹਾਂ ਹੀ ਵੇਲ ਕੇ ਸ਼ੀਟਾਂ ਤਿਆਰ ਕਰ ਲਾਂਗੇ ਜੀ। ਇੱਧਰ ਆਪਾਂ ਤੇਲ ਗਰਮ ਕਰ ਲੈਂਦੇ ਹਾਂ ਜੀ। ਉਨਾ ਚਿਰ ਆਪਾਂ ਸਟਫਿੰਗ ਭਰ ਲਾਂਗੇ ਜੀ ਸਮੋਸਿਆਂ 'ਚ। ਇਹ ਆਪਾਂ ਤੇਲ ਗਰਮ ਰੱਖ ਲਿਆ ਜੀ। ਇਸ ਤਰ੍ਹਾਂ ਸ਼ੀਟ ਨੂੰ ਫੜ ਕੇ ਤੁਸੀਂ ਉੱਪਰ ਐ ਗੰਮ ਲਾ ਲਿਓ ਜੀ। ਇਹ ਆਪਾਂ ਗੰਮ ਤਿਆਰ ਕਰੀ ਹੈ ਜੀ, ਤੁਸੀਂ ਪਾਣੀ ਨਾਲ ਵੀ ਬੰਦ ਕਰ ਸਕਦੇ ਹੋ। ਇਹ ਮੈਦੇ ਦੀ ਗੰਮ ਤਿਆਰ ਕਰੀ ਹੈ ਜੀ ਆਪਾਂ। ਇਸ ਤਰ੍ਹਾਂ ਫੋਲਡ ਕਰ ਦਿਓ ਤੁਸੀਂ।
ਥੋੜ੍ਹਾ ਜਿਹਾ ਉੱਪਰ ਰੱਖਿਓ ਇਹਦੇ, ਚੰਗੀ ਤਰ੍ਹਾਂ ਬੰਦ ਕਰ ਦਿਓ ਜੀ। ਇਸ ਤਰ੍ਹਾਂ ਇਸ ਤਰ੍ਹਾਂ ਸ਼ੀਟ ਤਿਆਰ ਕਰ ਲਿਓ ਜੀ। ਫਿਰ ਆਪਾਂ ਇਹਦੇ ਵਿੱਚ ਚਮਚੇ ਨਾਲ ਸਟਫਿੰਗ ਭਰ ਲਾਂਗੇ ਜੀ। ਇੱਕ ਇੱਕ ਚਮਚਾ ਸਟਫਿੰਗ ਦਾ ਪਾਈ ਚੱਲਾਂਗੇ ਜੀ। ਹੁਣ ਇਸ ਤਰ੍ਹਾਂ ਸਾਈਡਾਂ ਤੇ ਫੇਰ ਗਮ ਲਾ ਕੇ ਆਪਾਂ ਇਹਨੂੰ ਬੰਦ ਕਰ ਲਾਂਗੇ ਜੀ। ਇਸ ਤਰ੍ਹਾਂ ਬੰਦ ਕਰੀ ਚੱਲਿਓ ਜੀ, ਚੰਗੀ ਤਰ੍ਹਾਂ ਨੱਪ ਦਿਓ ਇੱਥੋਂ। ਇਸ ਤਰ੍ਹਾਂ ਆਪਾਂ ਸਾਰੇ ਸਮੋਸੇ ਇਸ ਤਰ੍ਹਾਂ ਤਿਆਰ ਕਰ ਲਾਂਗੇ ਜੀ। ਇਸ ਤਰ੍ਹਾਂ ਫੜ ਕੇ ਜੀ ਤੁਸੀਂ ਉੱਪਰ ਇਸ ਤਰ੍ਹਾਂ ਗਮ ਲਾ ਲਿਓ ਜੀ, ਜਾਂ ਪਾਣੀ ਨਾਲ ਵੀ ਬੰਦ ਕਰ ਸਕਦੇ ਹੋ। ਫਿਰ ਆਪਾਂ ਇਸ ਤਰ੍ਹਾਂ ਫੋਲਡ ਕਰ ਦਾਂਗੇ ਇਹਨੂੰ। ਹੁਣ ਆਪਾਂ ਇਸ ਤਰ੍ਹਾਂ ਇਹਦੇ 'ਚ ਸਟਫਿੰਗ ਭਰ ਲਾਂਗੇ ਜੀ। ਸਟਫਿੰਗ ਤੁਸੀਂ ਥੋੜ੍ਹੀ ਜਿਹੀ ਘੱਟ ਭਰਿਓ, ਫਿਰ ਸਮੋਸੇ ਖੁੱਲ੍ਹਦੇ ਨਹੀਂ ਜੀ। ਇਸ ਤਰ੍ਹਾਂ ਗਮ ਲਾਈ ਚੱਲਾਂਗੇ ਜੀ, ਸਾਈਡਾਂ 'ਤੇ ਗਮ ਲਾ ਕੇ ਐਂ ਬੰਦ ਕਰ ਦਾਂਗੇ। ਸਾਰੇ ਸਮੋਸੇ ਆਪਾਂ ਇਸ ਤਰ੍ਹਾਂ ਤਿਆਰ ਕਰ ਲਾਂਗੇ ਜੀ। ਇਹਨੂੰ ਚੰਗੀ ਤਰ੍ਹਾਂ ਐਂ ਨੱਪ ਦਿਓ ਤੁਸੀਂ ਹੱਥਾਂ ਨਾਲ ਜੀ। ਸਾਰਿਆਂ 'ਚ ਆਪਾਂ ਮਟੀਰੀਅਲ ਭਰ ਕੇ ਤਿਆਰ ਕਰ ਲਏ ਜੀ ਇਹ ਸਮੋਸੇ। ਹੁਣ ਆਪਾਂ ਇਹਨਾਂ ਨੂੰ ਫਰਾਈ ਕਰ ਲਾਂਗੇ। ਇਸ ਤਰ੍ਹਾਂ ਸਾਰੇ ਆਪਾਂ ਹੁਣ ਤੇਲ 'ਚ ਛੱਡ ਲਾਂਗੇ ਜੀ। ਥੋੜ੍ਹੀ ਥੋੜ੍ਹੀ ਸਪੇਸ ਰੱਖਾਂਗੇ ਜੀ। ਚਾਰ ਕੁ ਸਮੋਸੇ ਆਪਾਂ ਤਲਾਂਗੇ। ਇਹਨਾਂ ਨੂੰ ਮੀਡੀਅਮ ਲੋ ਫਲੇਮ 'ਤੇ ਤੁਸੀਂ ਫਰਾਈ ਕਰਿਓ ਜੀ, ਫਿਰ ਵਧੀਆ ਕ੍ਰਿਸਪੀ ਬਣਨਗੇ। ਆਪਣੇ ਸਮੋਸੇ ਥੋੜ੍ਹੇ ਥੋੜ੍ਹੇ ਗੋਲਡਨ ਹੋਣ ਲੱਗ ਗਏ ਆ ਜੀ। ਆਪਣੇ ਸਮੋਸੇ ਰੜ ਗਏ ਆ ਜੀ। ਇਸ ਤਰ੍ਹਾਂ ਆਪਾਂ ਸਾਰੇ ਸਮੋਸੇ ਤਿਆਰ ਕਰ ਲਾਂਗੇ। ਇਸ ਤਰ੍ਹਾਂ ਥੋੜ੍ਹਾ ਥੋੜ੍ਹਾ ਹਿਲਾਈ ਜਾਇਓ ਜੀ ਤੁਸੀਂ, ਮੀਡੀਅਮ ਆਂਚ 'ਤੇ ਹੀ ਪਕਾਇਓ ਇਹਨੂੰ। ਜ਼ਿਆਦਾ ਤੇਜ਼ ਤੇ ਵਿੱਚੋਂ ਕੱਚੇ ਰਹਿ ਜਾਣਗੇ, ਬਾਹਰੋਂ ਪੱਕ ਜਾਣਗੇ ਜੀ।
ਸਾਰੇ ਸਮੋਸੇ ਆਪਾਂ ਇਸ ਤਰ੍ਹਾਂ ਹੀ ਤਿਆਰ ਕਰ ਲਾਂਗੇ। ਸਾਰੇ ਸਮੋਸੇ ਆਪਣੇ ਬਣ ਕੇ ਤਿਆਰ ਆ ਜੀ। ਆਪਣੇ ਸਮੋਸੇ ਬਣ ਕੇ ਤਿਆਰ ਆ ਜੀ, ਉਹ ਬਹੁਤ ਹੀ ਕ੍ਰਿਸਪੀ ਬਣੇ ਆ ਜੀ। ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੇ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।